iran ਤੇ ਇਜ਼ਰਾਈਲ ਦੀ ਜੰਗ ਵਿਚਾਲੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਮਰੀਕਾ ਵੱਲੋਂ ਵੀ iran ਉੱਤੇ ਸਭ ਤੋਂ ਵੱਡਾ ਹਮਲਾ ਕਰ ਦਿੱਤਾ ਗਿਆ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਤੇ ਅਹਿਮ ਜਾਣਕਾਰੀ ਹੈ ਜਿਹੜੀ iran ਤੋਂ ਸਾਹਮਣੇ ਆ ਰਹੀ ਹੈ, ਜਿੱਥੇ iran ਦੇ ਉੱਤੇ ਅਮਰੀਕਾ ਵੱਲੋਂ ਹਮਲਾ ਕੀਤਾ ਗਿਆ। ਤਾਂ iran ਅਤੇ ਇਜ਼ਰਾਈਲ ਦੇ ਵਿਚਕਾਰ ਪਿਛਲੇ ਕਈ ਦਿਨਾਂ ਤੋਂ ਯੁੱਧ ਚੱਲ ਰਿਹਾ ਹੈ, ਜੰਗ ਹੋ ਰਹੀ ਹੈ, ਇੱਕ ਦੂਜੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਤਾਂ ਹੁਣ ਇਸ ਜੰਗ ਦੇ ਵਿੱਚ ਅਮਰੀਕਾ ਨੇ ਵੀ ਐਂਟਰੀ ਕੀਤੀ ਹੈ। ਤਾਂ ਅਮਰੀਕਾ ਵੱਲੋਂ iran ਦੇ ਉੱਤੇ ਸਭ ਤੋਂ ਵੱਡਾ ਹਮਲਾ ਕਰ ਦਿੱਤਾ ਗਿਆ ਹੈ। 3 ਪ੍ਰਮਾਣੂ ਸਾਈਟ ਦੇ ਉੱਤੇ ਅਮਰੀਕਾ ਵੱਲੋਂ ਇਹ ਹਮਲਾ ਹੈ ਜਿਹੜਾ ਕੀਤਾ ਗਿਆ। ਤਾਂ ਪਿਛਲੇ ਲੰਬੇ ਸਮੇਂ ਤੋਂ ਦੁਨੀਆ ਦੇ ਅੰਦਰ ਚੱਲ ਰਹੀ ਗੜਬੜੀ ਵਿਚਾਲੇ ਹੁਣ ਅਮਰੀਕਾ ਦੀ ਐਂਟਰੀ ਹੋ ਚੁੱਕੀ ਹੈ। ਤਾਂ ਬੇਸ਼ੱਕ ਅਮਰੀਕਾ ਨੇ ਜਹਾਜ਼ ਵੇਚੇ ਨੇ, ਹਥਿਆਰ ਵੇਚੇ ਨੇ, ਪਰ ਅਮਰੀਕਾ ਦੀ ਕਿਸੇ ਵੀ ਜੰਗ ਦੇ ਵਿੱਚ ਐਂਟਰੀ ਨਹੀਂ ਹੋਈ ਸੀ। ਪਰ ਹੁਣ ਅਮਰੀਕਾ ਨੇ ਐਂਟਰੀ ਕਰਦਿਆਂ iran ਦੇ ਉੱਤੇ ਤਾਬੜਤੋੜ ਹਮਲੇ ਕੀਤੇ ਨੇ। ਅਮਰੀਕਾ ਦੇ ਰਾਸ਼ਟਰਪਤੀ donald trump ਨੇ ਇਸ ਦੀ ਖੁਦ ਪੁਸ਼ਟੀ ਕੀਤੀ ਹੈ। ਤਾਂ iran ਦੇ 3 ਪ੍ਰਮਾਣੂ ਟਿਕਾਣਿਆਂ ਉੱਤੇ ਤਾਬੜਤੋੜ ਹਮਲੇ ਨੇ ਜਿਹੜੇ ਕੀਤੇ ਗਏ ਨੇ। ਤਾਂ ਅਮਰੀਕਾ ਦੇ ਰਾਸ਼ਟਰਪਤੀ donald trump ਨੇ ਇੱਕ ਪੋਸਟ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ iran ਦੀਆਂ 3 ਪ੍ਰਮਾਣੂ ਸਾਈਟ ਨੂੰ ਨਿਸ਼ਾਨਾ ਬਣਾਇਆ ਗਿਆ। ਤਾਂ ਥੋੜੀ ਦੇਰ ਦੇ ਵਿੱਚ trump ਨੇ ਜਿਹੜੇ ਰਾਸ਼ਟਰ ਨੂੰ ਵੀ ਸੰਬੋਧਨ ਕਰ ਸਕਦੇ ਨੇ। ਤਾਂ ਅਮਰੀਕਾ ਦੀ ਐਂਟਰੀ ਤੋਂ ਬਾਅਦ ਵਰਲਡ war 3 ਦੇ ਅਸਾਰ ਵੀ ਬਣਦੇ ਨਜ਼ਰ ਆ ਰਹੇ ਨੇ। ਤਾਂ iran ਦੇ 3 ਟਿਕਾਣੇ, ਜਿਨ੍ਹਾਂ ਦੇ ਵਿੱਚ ਫੋਰਡੋ, ਨਤਾਂਜ, ਇਸਫਾਹਨ ਉੱਤੇ ਅਮਰੀਕਾ ਵੱਲੋਂ ਤਾਬੜਤੋੜ ਹਮਲੇ ਕੀਤੇ ਗਏ ਨੇ। ਅਮਰੀਕਾ ਦੇ ਰਾਸ਼ਟਰਪਤੀ donald trump ਨੇ ਹਮਲੇ ਦੀ ਪੁਸ਼ਟੀ ਵੀ ਕਰ ਦਿੱਤੀ ਹੈ। ਤਾਂ iran ਇਜ਼ਰਾਈਲ ਯੁੱਧ ਵਿਚਕਾਰ ਅਮਰੀਕਾ ਕੁੱਦਦਾ ਨਜ਼ਰ ਆ ਰਿਹਾ ਹੈ। ਅਮਰੀਕਾ ਵੱਲੋਂ iran ਦੇ 3 ਪ੍ਰਮਾਣੂ ਟਿਕਾਣਿਆਂ ਉੱਤੇ ਬੰਬ ਸੁੱਟੇ ਗਏ ਨੇ। ਤਾਂ trump ਨੇ ਆਖਿਆ ਕਿ ਸਾਡੇ ਤੋਂ ਇਲਾਵਾ ਕੋਈ ਹੋਰ ਅਜਿਹਾ ਨਹੀਂ ਕਰ ਸਕਦਾ ਸੀ। ਤਾਂ ਅਮਰੀਕਾ ਨੇ iran ਦੇ ਜੋ 3 ਪ੍ਰਮਾਣੂ ਸਥਾਨ ਨੇ ਉਹਨਾਂ ਦੇ ਉੱਤੇ ਤਾਬੜਤੋੜ ਹਮਲੇ ਕੀਤੇ ਨੇ। ਤਾਂ ਇਹਨਾਂ ਦੇ ਵਿੱਚ ਫੋਰਡੋ, ਨਤਾਂਜ ਅਤੇ ਇਸਫਹਾਨ ਸ਼ਾਮਲ ਨੇ। ਅਮਰੀਕਾ ਦੇ ਰਾਸ਼ਟਰਪਤੀ donald trump ਨੇ ਇਹ ਜਾਣਕਾਰੀ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਉਹਨਾਂ ਆਖਿਆ ਕਿ ਸਾਰੇ ਅਮਰੀਕੀ ਜਹਾਜ਼ ਨੇ ਜਿਹੜੇ iran ਦੇ ਹਵਾਈ ਖੇਤਰ ਤੋਂ ਬਾਹਰ ਹੋ ਗਏ ਨੇ। ਤਾਂ trump ਨੇ ਅੱਗੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਫੋਰਡੋ ਉੱਤੇ ਬੰਬਾਂ ਦੀ ਇੱਕ ਪੂਰੀ ਖੇਪ ਹੈ ਜਿਹੜੀ ਸੁੱਟੀ ਗਈ ਹੈ। ਉੱਥੇ ਹੀ ਉਹਨਾਂ ਆਪਣੀ ਪੋਸਟ ਦੇ ਵਿੱਚ ਲਿਖਿਆ ਕਿ ਸਾਰੇ ਜਹਾਜ਼ ਸੁਰੱਖਿਅਤ ਘਰ ਵਾਪਸ ਜਾ ਰਹੇ ਨੇ, ਸਾਡੇ ਮਹਾਨ ਅਮਰੀਕੀ ਯੋਧਿਆਂ ਨੂੰ ਵਧਾਈਆਂ। ਕਿਉਂਕਿ ਹਮਲਾ ਕੀਤਾ ਗਿਆ ਹੈ ਅਮਰੀਕਾ ਫੌਜ ਵੱਲੋਂ, ਤਾਂ ਹੁਣ ਅਮਰੀਕੀ ਫੌਜ ਨੂੰ trump ਨੇ ਜਿਹੜੇ ਵਧਾਈਆਂ ਦਿੰਦੇ ਵੀ ਨਜ਼ਰ ਆ ਰਹੇ ਨੇ। ਤਾਂ ਦੁਨੀਆ ਦੇ ਵਿੱਚ ਕੋਈ ਹੋਰ ਫੌਜ ਨਹੀਂ ਜੋ ਅਜਿਹਾ ਕਰ ਸਕਦੀ ਸੀ। ਤਾਂ trump ਆਖਦੇ ਨੇ ਕਿ ਦੁਨੀਆ ਦੇ ਵਿੱਚ ਕੋਈ ਵੀ ਹੋਰ ਫੌਜ ਅਜਿਹੀ ਨਹੀਂ ਹੈ ਜੋ ਸਾਡੇ ਵਾਂਗ ਹਮਲਾ ਕਰ ਸਕਦੀ ਸੀ। ਤਾਂ donald trump ਨੇ ਇੱਕ ਹੋਰ ਪੋਸਟ ਵਿੱਚ ਆਖਿਆ ਕਿ iran ਨੂੰ ਹੁਣ ਇਸ ਯੁੱਧ ਨੂੰ ਖਤਮ ਕਰਨ ਦੇ ਲਈ ਸਹਿਮਤ ਹੋ ਜਾਣਾ ਚਾਹੀਦਾ ਹੈ, ਕਿਉਂਕਿ ਸ਼ਾਂਤੀ ਬਹੁਤ ਜ਼ਰੂਰੀ ਹੈ, ਪਰੰਤੂ ਲਗਾਤਾਰ iran ਅਤੇ ਇਜ਼ਰਾਈਲ ਦੇ ਵਿਚਕਾਰ ਜੰਗ ਚੱਲ ਰਹੀ ਹੈ। iran ਹੈ ਜਿਹੜਾ ਉਹ ਪਰਮਾਣੂ ਹਥਿਆਰ ਬਣਾ ਰਿਹਾ ਹੈ, ਇਸ ਲਈ ਅਸੀਂ ਇਹ ਹਥਿਆਰ ਹੈ ਜਿਹੜੇ ਨਹੀਂ ਬਣਨ ਦੇਵਾਂਗੇ। ਤਾਂ trump ਵੱਲੋਂ ਜਲਦੀ ਹੀ ਦੇਸ਼ ਨੂੰ iran ਦੇ ਉੱਤੇ ਜੋ ਹਮਲੇ ਕੀਤੇ ਗਏ ਨੇ ਉਸ ਦੇ ਬਾਰੇ ਸੂਚਿਤ ਵੀ ਕੀਤਾ ਜਾ ਸਕਦਾ ਹੈ। ਯਾਨੀ ਕਿ ਅਮਰੀਕਾ ਦੇ ਰਾਸ਼ਟਰਪਤੀ donald trump ਵੱਲੋਂ ਰਾਸ਼ਟਰ ਨੂੰ ਸੰਬੋਧਨ ਕੀਤਾ ਜਾ ਸਕਦਾ ਹੈ। ਤਾਂ ਅਮਰੀਕਾ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਸੀ ਕਿ ਜਦੋਂ ਤੱਕ iran ਪਰਮਾਣੂ ਵਾਰ ਨਹੀਂ ਰੋਕਦਾ, ਉਦੋਂ ਤੱਕ ਅਸੀਂ ਇਹ ਅਟੈਕ ਕਰਦੇ ਰਹਾਂਗੇ। ਤਾਂ ਹੁਣ iran ਅਮਰੀਕਾ ਦੇ ਇਸ ਹਮਲੇ ਨੂੰ ਕਿਸ ਨਜ਼ਰ ਨਾਲ ਦੇਖਦਾ ਹੈ, ਇਹ ਵੀ ਵੇਖਣਾ ਹੋਵੇਗਾ। ਤਾਂ ਹੁਣ ਖਾਮੇਨਈ ਪਰਿਵਾਰ ਕੀ ਇਸ ਜੰਗ ਨੂੰ ਰੋਕੇਗਾ ਜਾਂ ਫਿਰ ਵਿਨਾਸ਼ ਵੱਲ ਵਧੇਗਾ ਜਾਂ ਫਿਰ ਇਹ ਜੰਗ ਹੈ ਜਿਹੜੀ ਹੋਰ ਤੇਜ਼ ਹੋਵੇਗੀ? ਤਾਂ iran ਦੇ ਨਾਲ ਕਿਹੜੇ-ਕਿਹੜੇ ਮੁਲਕ ਖੜੇ ਨੇ, ਤੁਹਾਨੂੰ ਉਹ ਵੀ ਦੱਸ ਦਿੰਨੇ ਆ। ਤਾਂ ਇਜ਼ਰਾਈਲ ਨੂੰ ਯਹੂਦੀ ਮੁਲਕ ਆਖਿਆ ਜਾਂਦਾ ਹੈ, ਯਾਨੀ ਕਿ ਉਸ ਨੂੰ ਇਸਲਾਮ ਨਹੀਂ ਕਬੂਲਦੇ ਤੇ ਇਜ਼ਰਾਈਲ ਦੇ ਨਾਲ ਸਿੱਧੇ ਤੌਰ ਤੇ ਅਮਰੀਕਾ ਤੇ ਭਾਰਤ ਖੜਾ ਹੈ ਤੇ iran ਦੇ ਨਾਲ ਤਮਾਮ ਇਸਲਾਮਿਕ ਮੁਲਕ ਖੜੇ ਨੇ। iran ਦੇ ਨਾਲ ਰੂਸ ਖੜਾ ਹੈ, ਚੀਨ ਵੀ ਖੜਾ ਹੈ। ਤਾਂ ਭਾਰਤ ਹੁਣ ਦੋਵੇਂ ਪਾਸੇ ਫਸਦਾ ਨਜ਼ਰ ਆ ਸਕਦਾ ਹੈ, ਕਿਉਂਕਿ ਭਾਰਤ ਦਾ ਪੱਕਾ ਮਿੱਤਰ ਰਸ਼ੀਆ ਵੀ ਹੈ ਤੇ ਰਸ਼ੀਆ ਜਦੋਂ iran ਦੇ ਨਾਲ ਖੜੇਗਾ ਤਾਂ ਭਾਰਤ ਹੈ ਜਿਹੜਾ ਦੋਵੇਂ ਪਾਸੇ ਫਸ ਸਕਦਾ ਹੈ, ਕਿਉਂਕਿ ਭਾਰਤ ਦਾ ਸਭ ਤੋਂ ਪੱਕਾ ਮਿੱਤਰ ਇਜ਼ਰਾਈਲ ਵੀ ਹੈ। ਤਾਂ ਇਜ਼ਰਾਈਲ ਉਹ ਮੁਲਕ ਹੈ, ਜਦੋਂ ਆਪਰੇਸ਼ਨ ਸਿੰਦੂਰ ਸ਼ੁਰੂ ਹੋਇਆ ਤਾਂ ਖੁੱਲ੍ਹ ਕੇ ਭਾਰਤ ਨੂੰ ਸਮਰਥਨ ਦੇਣ ਵਾਲਾ ਇਜ਼ਰਾਈਲ ਮੁਲਕ ਸੀ। ਤਾਂ ਇਜ਼ਰਾਈਲ ਮੁਲਕ ਨੇ ਆਖਿਆ ਕਿ ਦੁਨੀਆ ਦੇ ਵਿੱਚ ਅੱਤਵਾਦ ਦੀ ਜਗ੍ਹਾ ਨਹੀਂ ਹੋਣੀ ਚਾਹੀਦੀ, ਅਸੀਂ ਆਪਰੇਸ਼ਨ ਸਿੰਦੂਰ ਦਾ ਸਮਰਥਨ ਕਰਦੇ ਹਾਂ, ਅਸੀਂ ਪਾਕਿਸਤਾਨ ਦੇ ਉੱਤੇ ਕੀਤੀ ਕਾਰਵਾਈ ਦਾ ਵੀ ਸਮਰਥਨ ਕਰਦੇ ਹਾਂ, ਜਿੱਥੇ ਵੀ ਅੱਤਵਾਦੀ ਲੁਕੇ ਹੋਏ ਨੇ ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ ਹੈ। ਤਾਂ ਇਜ਼ਰਾਈਲ ਨੇ ਭਾਰਤ ਦੇ ਨਾਲ ਪੱਕੀ ਦੋਸਤੀ ਦਾ ਸਬੂਤ ਹੈ ਜਿਹੜਾ ਆਪਰੇਸ਼ਨ ਸਿੰਦੂਰ ਦੇ ਦਰਮਿਆਨ ਦਿੱਤਾ ਸੀ। ਤਾਂ ਰਸ਼ੀਆ ਨੇ ਵੀ ਪੱਕੀ ਦੋਸਤੀ ਦਾ ਸਬੂਤ ਦਿੱਤਾ ਹੈ। ਉੱਥੇ ਹੀ ਮਾਹਿਰਾਂ ਦਾ ਆਖਣਾ ਹੈ ਕਿ ਜੇ ਰਸ਼ੀਆ ਤੇ ਚੀਨ ਹੁਣ iran ਦੇ ਨਾਲ ਖੜੇ ਹੋ ਜਾਂਦੇ ਨੇ ਤਾਂ ਵਰਲਡ war 3 ਸੰਕੇਤ ਨੇ ਜਿਹੜੇ 30 ਤੋਂ 40% ਵੱਧ ਸਕਦੇ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਦਾ ਨਿਪਟਾਰਾ ਕਿਸ ਤਰੀਕੇ ਦੇ ਨਾਲ ਹੋਵੇਗਾ, ਕੀ ਖਾਮੇਨਈ ਪਰਿਵਾਰ ਇਸ ਜੰਗ ਨੂੰ ਰੋਕਦਾ ਹੈ ਜਾਂ ਫਿਰ ਉਹ ਵਿਨਾਸ਼ ਵੱਲ ਵਧੇਗਾ, ਕਿਉਂਕਿ iran ਇਜ਼ਰਾਈਲ ਯੁੱਧ ਦੇ ਵਿੱਚ ਹੁਣ ਅਮਰੀਕਾ ਨੇ ਐਂਟਰੀ ਕਰ ਦਿੱਤੀ ਹੈ। ਅਮਰੀਕਾ ਨੇ ਤਾਬੜਤੋੜ ਹਮਲੇ ਕੀਤੇ ਨੇ, 3 ਪਰਮਾਣੂ ਸਾਈਟ ਨੇ ਜਿਹੜੀਆਂ ਉਹਨਾਂ ਦੇ ਉੱਤੇ ਅਮਰੀਕਾ ਨੇ ਬੰਬ ਸੁੱਟੇ ਨੇ ਤੇ ਅਮਰੀਕਾ ਦੇ ਰਾਸ਼ਟਰਪਤੀ donald trump ਨੇ ਖੁਦ ਪੁਸ਼ਟੀ ਵੀ ਕਰ ਦਿੱਤੀ ਹੈ।